यही आगाज़ है मेरा, यही आगाज़ है मेरा, यही अंजाम होना चाहिए। वतन पे मर मिटने वालों का, वतन पर मर मिटने वालों का यही अरमान होना चाहिए। चाहे आप पढ़ते हो गीता, चाहे आप पढ़ते हो गीता या पढ़ते हो कुरान, हमारे सीने में हिंदुस्तान होना चाहिए। ਨਮਸਕਾਰ, ਤੁਸੀਂ ਦੇਖ ਰਹੇ ਹੋ KS motivation. ਮੈਂ ਤੁਹਾਡਾ ਆਪਣਾ ਕਮਲਜੀਤ ਸ਼ਰਮਾ। ਦੋਸਤੋ, ਅੱਜ ਮੈਂ ਤੁਹਾਨੂੰ 76ਵੇਂ ਗਣਤੰਤਰ ਦਿਵਸ ਦੀਆਂ ਢੇਰ ਸਾਰੀਆਂ ਮੁਬਾਰਕਬਾਦ ਦਿੰਦਾ। ਦੋਸਤੋ, ਅੱਜ ਮੈਂ ਤੁਹਾਨੂੰ ਦੱਸੂਗਾ ਗਣਤੰਤਰ ਦਿਵਸ ਤੇ ਆਜ਼ਾਦੀ ਦਿਵਸ, ਇਹਨਾਂ ਵਿੱਚ ਫਰਕ ਕੀ ਹੈ। ਸਾਡਾ ਦੇਸ਼ 15 ਅਗਸਤ 1947 ਨੂੰ ਅੰਗਰੇਜ਼ਾਂ ਕੋਲੋਂ ਆਜ਼ਾਦ ਹੋ ਗਿਆ ਸੀ, ਪਰ ਉਸ ਵੇਲੇ ਸਾਡੇ ਦੇਸ਼ ਦੇ ਵਿੱਚ ਕੋਈ ਵੀ ਸੰਵਿਧਾਨ ਨਹੀਂ ਸੀ। ਅੰਗਰੇਜ਼ਾਂ ਨੇ ਇਹ ਗੱਲ ਕਹੀ ਕਿ ਜਦੋਂ ਤੱਕ ਤੁਹਾਡਾ ਸੰਵਿਧਾਨ ਨਹੀਂ ਬਣਦਾ, ਉਦੋਂ ਤੱਕ ਅਸੀਂ ਨਹੀਂ ਜਾਵਾਂਗੇ। ਦੋਸਤੋ, ਸੰਵਿਧਾਨ ਦੀ ਰਚਨਾ 1946 ਨੂੰ ਕੀਤੀ ਗਈ, ਜਿਹੜੀ ਕਿ 26 ਜਨਵਰੀ 1949 ਨੂੰ ਮੁਕੰਮਲ ਹੋਈ। ਡਾਕਟਰ ਅੰਬੇਦਕਰ ਜੀ ਇਹਦੇ ਚੇਅਰਮੈਨ ਸੀਗੇ। 26 ਜਨਵਰੀ 1949 ਨੂੰ ਪਹਿਲਾ ਆਜ਼ਾਦੀ ਦਿਵਸ ਮਨਾਇਆ ਗਿਆ। ਉਸ ਵੇਲੇ ਸਾਡੇ ਦੇਸ਼ ਦੇ ਰਾਸ਼ਟਰਪਤੀ ਨਹੀਂ ਸਨ ਤੇ ਦੇਸ਼ ਦੇ ਪਹਿਲੇ ਪ੍ਰਧਾਨ ਮੰਤਰੀ ਪੰਡਤ ਜਵਾਹਰ ਲਾਲ ਨਹਿਰੂ ਜੀ ਨੇ ਇਹ ਝੰਡਾ ਲਹਿਰਾਇਆ। ਝੰਡਾ ਇਸ ਦਿਨ ਅੰਗਰੇਜ਼ਾਂ ਦਾ ਉਤਾਰਿਆ ਗਿਆ ਤੇ ਆਪਣਾ ਝੰਡਾ ਭਾਰਤ ਦਾ ਚੜ੍ਹਾਇਆ ਗਿਆ। ਇਸ ਦਿਨ ਸਾਡਾ ਦੇਸ਼ ਪੂਰੀ ਤਰ੍ਹਾਂ ਆਜ਼ਾਦ ਉਸ ਵੇਲੇ ਵੀ ਨਹੀਂ ਸੀ, ਕਿਉਂਕਿ ਗੋਆ ਦੇ ਵਿੱਚ ਪੁਰਤਗਾਲ ਤੇ ਫਰਾਂਸ ਦਾ ਰਾਜ ਸੀ, ਜਿਹੜਾ ਕਿ 1961 ਨੂੰ ਆਜ਼ਾਦ ਹੋਇਆ। ਦੋਸਤੋ, ਸੈਕਿੰਡ ਵਰਲਡ ਵਾਰ ਲੱਗੀ ਹੋਈ ਸੀ ਤੇ ਅੰਗਰੇਜ਼ਾਂ ਨੇ ਇਹ ਗੱਲ ਕਹੀ ਸੀ, ਜੇ ਅਸੀਂ ਜਿੱਤ ਗਏ, ਸਾਡੀ ਸਰਕਾਰ ਆਏਗੀ ਤੇ ਤੁਹਾਨੂੰ ਅਸੀਂ ਆਜ਼ਾਦ ਕਰ ਦੇਵਾਂਗੇ।
ਜਦੋਂ 26 ਜਨਵਰੀ 1949 ਨੂੰ ਸੰਵਿਧਾਨ ਸਾਡਾ ਮੁਕੰਮਲ ਹੋ ਗਿਆ, ਸੰਵਿਧਾਨ ਲਾਗੂ ਹੋਇਆ, ਉਸ ਦਿਨ ਸਾਡੇ ਦੇਸ਼ ਦੇ ਪਹਿਲੇ ਰਾਸ਼ਟਰਪਤੀ ਡਾਕਟਰ ਰਜਿੰਦਰ ਪ੍ਰਸਾਦ ਜੀ ਨੇ ਇਹ ਝੰਡਾ ਫਹਿਰਾਇਆ। ਝੰਡਾ 26 ਜਨਵਰੀ ਤੇ 15 ਅਗਸਤ ਦੇ ਵਿੱਚ ਕੀ ਫਰਕ ਹੈ? 15 ਅਗਸਤ ਨੂੰ ਝੰਡਾ ਚੜ੍ਹਾਇਆ ਜਾਂਦਾ ਤੇ 26 ਜਨਵਰੀ ਨੂੰ ਝੰਡਾ ਉੱਪਰ ਹੀ ਬੰਨ੍ਹਿਆ ਹੁੰਦਾ ਤੇ ਥੱਲਿਓਂ ਖੋਲ੍ਹ ਕੇ ਉਹਨੂੰ ਲਹਿਰਾਇਆ ਜਾਂਦਾ। नफ़रत बुरी है ना पालो इसे, नफ़रत बुरी है ना पालो इसे, दिलों में खलिश है, दिलों में खलिश है इसे, ना तेरा ना मेरा, हम सब का वतन है, संभालो इसे। ਦੋਸਤੋ, ਦਿਲਾਂ ਦੇ ਵਿੱਚ ਨਾ ਹਿੰਦੂ, ਮੁਸਲਮ ਤੇ ਸਿੱਖ, ਈਸਾਈ, ਸਾਰੇ ਇੱਕ ਨੇ। ਸਾਨੂੰ ਕੋਈ ਨਫ਼ਰਤ ਨਹੀਂ ਕਰਨੀ ਚਾਹੀਦੀ, ਮੇਲ ਮਿਲਾਪ ਰੱਖਣਾ ਚਾਹੀਦਾ। दे सलामी इस तिरंगे को, दे सलामी इस तिरंगे को, जिससे तेरी शान है। दे सलामी इस तिरंगे को, जिससे तेरी शान है। सर हमेशा ऊंचा रखना इसका, जब तक दिल में जान है। हिंदुस्तान हम हैं, हिंदुस्तान हमारा, सारे जहां से अच्छा हिंदुस्तान हमारा। ਦੋਸਤੋ, ਇੱਕ ਵਾਰ ਫੇਰ ਤੁਹਾਨੂੰ ਦਿਲ ਦੀਆਂ ਗਹਿਰਾਈਆਂ ਵਿੱਚੋਂ ਗਣਤੰਤਰ ਦਿਵਸ ਦੀਆਂ ਢੇਰ ਸਾਰੀਆਂ ਮੁਬਾਰਕਬਾਦ ਦਿੰਦਾ ਤੇ ਇਹ ਕਾਮਨਾ ਕਰਦਾ ਕਿ ਤੁਸੀਂ ਸਾਰੇ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹੋ, ਵੈਰ ਵਿਰੋਧ ਨੂੰ ਮਿਟਾ ਕੇ ਪਿਆਰ ਦੀ ਭਾਵਨਾ ਨਾਲ ਰਹੋ। ਮਿਲਦੇ ਹਾਂ ਦੋਸਤੋ ਅਗਲੀ ਵੀਡੀਓ ਦੇ ਵਿੱਚ। ਜਿਹੜੇ ਦੋਸਤ ਮੇਰੇ ਨਵੇਂ ਨੇ, ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਲੈਣਾ, ਸਬਸਕ੍ਰਾਈਬ ਕਰ ਲੈਣਾ, ਬੈਲ ਆਈਕਨ ਦਾ ਘੰਟੀ ਵੀ ਜ਼ਰੂਰ ਦਬਾ ਦੇਣਾ, ਤਾਂ ਜੋ ਤੁਹਾਡੇ ਤੱਕ ਮੇਰੀਆਂ ਵੀਡੀਓਜ਼ ਸਭ ਤੋਂ ਪਹਿਲਾਂ ਪਹੁੰਚ ਸਕਣ। ਔਰ ਕਮੈਂਟ ਜ਼ਰੂਰ ਕਰਨਾ ਤੁਹਾਡੀ ਚੁਆਇਸ ਦੇ ਅਨੁਸਾਰ, ਤਾਂ ਜੋ ਮੈਂ ਅਗਲੀ ਵੀਡੀਓ ਅਪਲੋਡ ਕਰ ਸਕਾਂ। ਉਦੋਂ ਤੱਕ ਲਈ ਧੰਨਵਾਦ, ਜੈ ਹਿੰਦ।